ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ, ETT cadre ਦੀਆਂ ਜਿਹੜੀਆਂ ਦੋ ਭਰਤੀਆਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਵਿੱਚ 2364 ਅਤੇ 5994 ETT ਜਿਹੜੀਆਂ ਭਰਤੀਆਂ ਉਹ ਪਿਛਲੇ 2-3 ਸਾਲਾਂ ਤੋਂ ਚੱਲ ਰਹੀਆਂ ਨੇ। ਤਾਂ ਉਹਦੇ ਤਹਿਤ ਨਵੀਂ ਅਪਡੇਟ ਇੱਕ ਹੋਰ ਆਈ ਹੈ। ਕਿਰਪਾ ਕਰਕੇ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ ਕਿ ਜਿਹੜੀ 5994 ETT ਅਸਾਮੀ ਦੀ ਭਰਤੀ ਹੋਈ ਹੈ, ਉਹਦੀ ਨਵੀਂ ਜਿਹੜੀ ਸੂਚੀ ਹੈ, ਸਿਲੈਕਸ਼ਨ ਲਿਸਟ, ਉਹ ਜਾਰੀ ਕੀਤੀ ਹੈ। ਨਵੀਂ ਸਿਲੈਕਸ਼ਨ ਲਿਸਟ ਜਾਰੀ ਹੋਣ ਤੋਂ ਬਾਅਦ ਹੁਣ ਸਟੇਸ਼ਨ ਚੋਣ ਜਿਹੜੀ ਉਹ ਕਰਵਾਈ ਜਾਣੀ ਹੈ। ਤੇ ਕੀ ਹੈ ਸਾਰਾ ਪ੍ਰੋਸੈਸ, ਤੁਹਾਡੇ ਨਾਲ ਸਾਂਝਾ ਕਰਦੇ ਹਾਂ। 5994 ETT ਅਸਾਮੀਆਂ ਦੀ ਭਰਤੀ ਨਵੀਂ ਸੂਚੀ ਜਾਰੀ ਤੇ ਸਟੇਸ਼ਨ ਚੋਣ ਲਈ ਪੋਰਟਲ ਖੁੱਲ੍ਹਾ ਹੈ। ਠੀਕ ਹੈ ਜੀ। ਤਾਂ ਤੁਹਾਡੀ ਜਾਣਕਾਰੀ ਹਿੱਤ ਦੱਸ ਦਈਏ ਜੀ, 15 ਫਰਵਰੀ 2025 ਨੂੰ ਸਵੇਰੇ 10 ਵਜੇ ਤੋਂ 16 ਫਰਵਰੀ ਤੱਕ ਜਿਹੜਾ ਸ਼ਾਮ ਦੇ 5 ਵਜੇ ਤੱਕ ਜਿਹੜਾ ਪੋਰਟਲ ਉਹ ਖੁੱਲ੍ਹਾ ਰਹੂਗਾ। ਇਹਦੇ ਤਹਿਤ ਤੁਸੀਂ ਸਾਰੇ ਜਿਹੜੇ ਕੈਂਡੀਡੇਟਸ ਨੇ ਆਪਣੇ ਪਸੰਦੀਦਾ ਜਿਹੜੇ ਸਟੇਸ਼ਨ ਹੋਣਗੇ ਉਹ ਚੁਣ ਸਕਦੇ ਹੋ ਜੀ। ਠੀਕ ਹੈ ਜੀ। ਵਿਭਾਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਫੈਸਲੇ ਮੱਦੇਨਜ਼ਰ ਪਹਿਲੀ ਜਾਰੀ ਕੀਤੀ ਸੂਚੀ ਨੂੰ ਰੱਦ ਕਰਕੇ ਨਵੀਂ ਜਿਹੜੀ ਰੀਕਾਸਟ ਪ੍ਰੋਵੀਜ਼ਨਲ ਸਿਲੈਕਸ਼ਨ ਸੂਚੀ ਜਾਰੀ ਕੀਤੀ ਹੈ। ਉਸੇ ਦੇ ਤਹਿਤ ਜਿਹੜੇ ਪਹਿਲਾਂ ਕੋਈ ਨਾਮ ਹੋਣਗੇ ਉਹ ਅੱਗੇ ਪਿੱਛੇ ਹੋ ਗਏ ਹੋਣਗੇ ਜਾਂ ਹੋ ਸਕਦਾ ਹੈ ਉਹਨਾਂ ਲਿਸਟ ਦੇ ਵਿੱਚੋਂ ਜਿਹੜਾ ਨਾਮ ਹੈ ਉਹ ਚਲਾ ਵੀ ਗਿਆ ਹੋਊਗਾ। ਠੀਕ ਹੈ ਜੀ। ਤਾਂ ਉਹ ਤੁਸੀਂ ਆਪਣੀ ਜਿਹੜੀ ਵੈਬਸਾਈਟ ਦੇ ਉੱਪਰ ਜਾ ਕੇ ਆਪਣਾ ਨਾਮ, ਲਿਸਟ ਜਿਹੜੀ ਉਹ ਸਿਲੈਕਸ਼ਨ ਲਿਸਟ ਜਾਰੀ ਕੀਤੀ ਹੈ, ਉਹ 'ਚੋਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। 4 ਫਰਵਰੀ 2025 ਨੂੰ ਵਿਭਾਗ ਦੀ ਵੈਬਸਾਈਟ 'ਤੇ ਰੀਕਾਸਟ ਪ੍ਰੋਵੀਜ਼ਨਲ ਇਹਨਾਂ ਨੇ ਅਪਲੋਡ ਕੀਤੀ ਹੋਈ ਹੈ। 17 ਜ਼ਿਲ੍ਹਿਆਂ ਵਿੱਚ ਖਾਲੀ ਅਸਾਮੀਆਂ ਲਈ ਔਨਲਾਈਨ ਸਟੇਸ਼ਨ ਚੋਣ ਦਾ ਮੌਕਾ ਦਿੱਤਾ ਜਾਊਗਾ। ਤਾਂ ਪਹਿਲਾਂ ਇਹ ਸੀਗਾ ਵੀ ਨਾਨ ਬਾਰਡਰ ਏਰੀਆ ਦੇ, ਪਰ ਉਸ ਤੋਂ ਬਾਅਦ ਜਿਹੜੇ ਹੈਗੇ ਸੀ 6 ਜ਼ਿਲ੍ਹਿਆਂ ਦੇ ਵਿੱਚ 2364 ਭਰਤੀ ਜਿਹੜੀ ਉਹ ਹੋਣੀ ਹੈ ਅਤੇ ਉਸ ਤੋਂ ਬਾਅਦ 17 ਜ਼ਿਲ੍ਹਿਆਂ ਦੇ ਵਿੱਚ 5994 ਭਰਤੀ ਜਿਹੜੀ ਉਹ ਕਰਵਾਈ ਜਾਣੀ ਹੈ। ਪੋਰਟਲ ਖੁੱਲ੍ਹਣ ਦਾ ਤੁਹਾਨੂੰ ਦੱਸ ਹੀ ਦਿੱਤਾ ਹੈ ਜੀ, 15 ਫਰਵਰੀ ਤੇ 16 ਫਰਵਰੀ ਸ਼ਾਮ ਦੇ 5 ਵਜੇ ਤੱਕ ਜਿਹੜਾ ਉਹ ਪੋਰਟਲ ਖੁੱਲ੍ਹਾ ਰਹੂਗਾ। ਬਾਰਡਰ ਏਰੀਆ ਰੂਲਾਂ ਅਨੁਸਾਰ 2364 ਦਾ ਅਸਾਮੀ ਚੱਲ ਰਹੀ ਹੈ। 5994 ਦੇ ਯੋਗ ਉਮੀਦਵਾਰਾਂ ਨੂੰ ਬਾਰਡਰ ਏਰੀਆ ਦੇ 6 ਜ਼ਿਲ੍ਹਿਆਂ ਨੂੰ ਛੱਡ ਕੇ ਬਾਕੀ 17 ਜ਼ਿਲ੍ਹਿਆਂ ਵਿੱਚ ਖਾਲੀ ਅਸਾਮੀ ਲਈ ਵਿਚਾਰਿਆ ਜਾਊਗਾ। ਸਟੇਸ਼ਨ ਦੀ ਚੋਣ ਔਨਲਾਈਨ ਕਰਨੀ ਹੋਵੇਗੀ। ਹਰੇਕ ਉਮੀਦਵਾਰ ਆਪਣੀ ਆਈਡੀ ਵਿੱਚੋਂ ਸ਼ੋਅ ਜਿੰਨੇ ਵੀ ਤੁਹਾਨੂੰ ਸਟੇਸ਼ਨ ਸ਼ੋਅ ਹੋਣਗੇ, ਉਹਦੇ ਵਿੱਚੋਂ ਉਹ ਕਰ ਸਕਦਾ ਹੈ। ਨਾ ਚੁਣਨ ਵਾਲੇ ਜੇ ਖਾਲੀ ਰਹਿੰਦੇ ਸਟੇਸ਼ਨ, ਕੋਈ ਇੱਕ ਸਟੇਸ਼ਨ ਔਨਲਾਈਨ ਪ੍ਰਕਿਰਿਆ ਰਾਹੀਂ ਦੇ ਦਿੱਤਾ ਜਾਊਗਾ, ਜਿਹੜੇ ਬਦਲਿਆ ਨਹੀਂ ਜਾਊਗਾ। ਜਿਹੜੇ ਮੇਰੇ ਭੈਣ ਭਰਾ, ਹੋ ਸਕਿਆ ਤੁਸੀਂ ਵੱਧ ਤੋਂ ਵੱਧ ਸਟੇਸ਼ਨ ਜਿਹਨਾਂ ਤੁਹਾਨੂੰ ਲੱਗਦਾ ਵੀ ਸੂਟੇਬਲ ਹੈਗੇ ਆ ਤੇ ਉਹ ਵੱਧ ਤੋਂ ਵੱਧ ਭਰਿਓ, ਠੀਕ ਹੈ ਜੀ, ਤਾਂ ਕਿ ਤੁਹਾਨੂੰ ਆਪਣਾ ਪਸੰਦੀਦਾ ਜਿਹੜਾ ਸਟੇਸ਼ਨ ਮਿਲ ਸਕੇ। ਨਹੀਂ ਉਸ ਤੋਂ ਬਾਅਦ ਵਿਭਾਗ ਜਿਹੜੇ ਬਚ ਗਏ ਉਹ ਆਪਣੀ ਮਰਜ਼ੀ ਨਾਲ ਹੀ ਤੁਹਾਨੂੰ ਉਹ ਦੇਣਗੇ। ਨਿਯੁਕਤੀ ਦੀ ਪਹਿਲਾਂ ਤੋਂ ਨਿਯੁਕਤ ਉਮੀਦਵਾਰਾਂ ਨੇ, ਇਹ ਹਰ ਵਾਰੀ ਕਿਹਾ ਜਾਂਦਾ ਕਿਉਂਕਿ ਆਪਾਂ ਨੂੰ ਪਤਾ ਹੈ ਵੀ ਜਿਹੜਾ ਕੈਂਡੀਡੇਟਸ ਪਹਿਲਾਂ ਭਰਤੀ ਹੋ ਚੁੱਕਿਆ ਹੈ, ਉਹਦਾ ਪ੍ਰੋਬੇਸ਼ਨ ਕਲੀਅਰ ਹੋਣ ਵਾਲਾ ਹੈ, ਉਹ ਦੁਬਾਰਾ ਇਸ ਭਰਤੀ ਦੇ ਵਿੱਚ ਕਿਰਪਾ ਕਰਕੇ ਨਾ ਹੀ ਵੈਸੇ ਤਾਂ ਆਪ ਹੀ ਨਹੀਂ ਅਪਲਾਈ ਕਰਦੇ, ਪਰ ਫਿਰ ਵੀ ਹੈ ਨਾ, ਇਸ ਤਰ੍ਹਾਂ ਦਾ ਕੋਈ ਵੀ ਸਟੈਪ ਨਾ ਲਿਓ। ਕਈ ਵਾਰ ਕਿਸੇ ਨੂੰ ਨਹੀਂ ਪਤਾ ਹੁੰਦਾ ਜਾਂ ਕਿਸੇ ਦੇ ਕਹੇ ਅਨੁਸਾਰ ਆਪਾਂ ਇਹ ਚੀਜ਼ ਕਰ ਲੈਂਦੇ ਹਾਂ। ਤਾਂ ਇਹ ਸੀ ਸਾਰੀ ਜਾਣਕਾਰੀ 5994 ਭਰਤੀ ਨੂੰ ਲੈ ਕੇ ਕਿ 15 ਅਤੇ 16 ਫਰਵਰੀ ਨੂੰ ਸ਼ਾਮ ਦੇ 5 ਵਜੇ ਤੱਕ ਜਿਹੜਾ ਸਟੇਸ਼ਨ ਉਹ ਚੋਣ ਲਈ ਪੋਰਟਲ ਖੁੱਲ੍ਹਾ ਰਹੂਗਾ, ਤਾਂ ਤੁਸੀਂ ਆਪਣੀ ਮਰਜ਼ੀ ਅਨੁਸਾਰ ਜਿਹੜਾ ਉਹ ਸਟੇਸ਼ਨ ਚੋਇਸ ਕਰ ਸਕਦੇ ਹੋ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਹੀ ਨਵੇਂ ਸੈਸ਼ਨ ਤੋਂ ਹੀ ਮਾਰਚ ਅਤੇ ਅਪ੍ਰੈਲ, ਜਿਵੇਂ ਹੀ ਕਲਾਸਾਂ ਨਵਾਂ ਸੈਸ਼ਨ ਸ਼ੁਰੂ ਹੋਊਗਾ, ਤੁਹਾਨੂੰ ਜਿਹੜਾ ਉਹ ਜੁਆਇਨ ਜਿਹੜੀ ਉਹ ਕਰਵਾ ਦਿੱਤੀ ਜਾਊਗੀ। ਸੋ ਹਰ ਇੱਕ ਦਿਨ ਜਿਵੇਂ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।